ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ On Air ਦੇ ਨਾਲ। ਮੈਂ ਸਤਨਾਮ ਸਿੰਘ ਬਠੋਈ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਦਾਅਵੇਦਾਰ ਬਹੁਤ ਤੇ ਅਸਰਦਾਰ ਕੌਣ। ਇਸ ਪ੍ਰੋਗਰਾਮ ਰਾਹੀਂ ਅਸੀਂ ਉਹਨਾਂ ਸੀਟਾਂ ਦੀ ਗੱਲਬਾਤ ਕਰਾਂਗੇ ਲੋਕ ਸਭਾ ਦੀਆਂ ਚੋਣਾਂ ਦੇ ਲਈ, ਜਿਹੜੀਆਂ ਸੀਟਾਂ ਜਿਹੜੀਆਂ ਖੂਬ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਤੇ ਖਾਸ ਕਰਕੇ ਉਮੀਦਵਾਰਾਂ ਨੂੰ ਲੈ ਕੇ ਵੱਡਾ ਉਲਟਫੇਰ ਜਾਂ ਵੱਡੀ ਭਗਦੜ ਜਿਹੜੀ ਆ ਮਚੀ ਹੋਈ ਹੈ। ਤਾਂ ਅਜਿਹੇ ਵਿੱਚ ਪਹਿਲੀ ਸੀਟ ਦੀ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਪਟਿਆਲਾ ਲੋਕ ਸਭਾ ਸੀਟ ਤੋਂ, ਜਾਣੀ ਕਿ ਇੱਥੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ ਉਹ ਕੌਣ ਹੋ ਸਕਦਾ ਹੈ, ਕਿਸ ਤੇ ਹੁਣ ਚਰਚਾ ਛਿੜੀ ਹੋਈ ਹੈ, ਉਸ ਸੰਬੰਧੀ ਗੱਲਬਾਤ ਕਰਾਂਗੇ। ਤਾਂ ਸ਼ੁਰੂਆਤ ਕਰਦੇ ਹਾਂ, ਦੱਸਦੇ ਹਾਂ ਕਿ ਅਮਿਤ ਬਾਵਾ ਜੋ ਕਿ ਕਾਂਗਰਸ ਦੇ ਬੁਲਾਰੇ ਨੇ, ਉਹਨਾਂ ਤੇ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕਾਂਗਰਸ ਪਾਰਟੀ ਐਮਪੀ ਦੀ ਸੀਟ ਹੈ ਜਿਹੜੀ ਲੋਕ ਸਭਾ ਦੀ, ਉਹ ਉਮੀਦਵਾਰ ਦੇ ਲਈ ਜਿਹੜੇ ਆ ਅਮਿਤ ਬਾਵਾ ਨੂੰ ਇੱਥੋਂ ਉਤਾਰ ਸਕਦੀ ਹੈ। ਤਾਂ ਇਸ ਤੇ ਚਰਚਾ ਕਿਉਂ ਛਿੜੀ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਤਾਂ ਗੱਲਾਂ ਚੱਲੀਆਂ ਹੋਈਆਂ ਨੇ ਕਿ ਅਮਿਤ ਬਾਵਾ ਨੇ ਜੋ ਉਹ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕ ਨੇ, ਜਾਣੀ ਕਿ ਸਿੱਧੀ ਸਿੱਧੀ ਗੱਲ ਕਹਿ ਲਈਏ ਕਿ ਕਾਂਗਰਸ ਹਾਈ ਕਮਾਨ ਨਾਲ ਸਿੱਧੀ ਗੱਲਬਾਤ ਹੈ ਅਮਿਤ ਬਾਵਾ ਦੀ। ਇਸ ਕਰਕੇ ਉਹਨਾਂ ਤੇ ਵੱਡੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਉਹਨਾਂ ਨੂੰ ਉਮੀਦਵਾਰ ਉਤਾਰਿਆ ਜਾ ਸਕਦਾ ਪਟਿਆਲਾ ਦੀ ਲੋਕ ਸਭਾ ਸੀਟ ਤੋਂ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਕਿ ਅਮਿਤ ਬਾਵਾ ਹਾਲਾਂਕਿ ਉਹ ਇੰਨਾ ਜਿਹੜੇ ਆ ਪਟਿਆਲਾ ਸੀਟ ਤੇ ਵਿਚਰੇ ਨਹੀਂ, ਕਿਉਂਕਿ ਲੋਕਾਂ ਵਿੱਚ ਵਿਚਰਨਾ, ਫੇਸ ਬਣਾਉਣਾ ਇੱਕ ਵੱਡੀ ਜਿਹੜੀ ਆ ਗੱਲ ਹੁੰਦੀ ਆ ਚੋਣ ਲੜਨ ਦੇ ਲਈ, ਉਸ ਤੇ ਵੀ ਗੱਲਾਂ ਚੱਲ ਰਹੀਆਂ ਨੇ ਕਿ ਭਾਈ ਉਹਨਾਂ ਨੂੰ ਤਾਂ ਪਟਿਆਲਾ ਵਿੱਚ ਜਿਹੜਾ ਕੋਈ ਖਾਸ ਤੌਰ ਤੇ ਨਹੀਂ ਜਿਹੜੀ ਉਹਨਾਂ ਦੀ ਪਹਿਚਾਣ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਤੇ ਇਹ ਵੀ ਸਵਾਲ ਖੜੇ ਕਰ ਦਿੰਦੇ ਆ ਲੋਕ ਕਿ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰੇ ਜਾਂਦੇ ਆ ਕਾਂਗਰਸ ਪਾਰਟੀ ਦੇ, ਤਾਂ ਕਰਕੇ ਕਈ ਵਾਰ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਹੁਣ ਚਰਚਾਵਾਂ ਚੱਲੀਆਂ ਹੋਈਆਂ ਨੇ ਕਿ ਅਮਿਤ ਬਾਵਾ ਨੂੰ ਵੀ ਇੱਥੋਂ ਚੋਣ ਲੜਾਈ ਜਾ ਸਕਦੀ ਹੈ। ਅੱਗੇ ਵਧਦੇ ਹਾਂ ਤਾਂ ਸਾਬਕਾ ਐਮਐਲਏ ਨੇ ਹਰਦਿਆਲ ਸਿੰਘ ਕੰਬੋਜ, ਜੋ ਕਿ ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ ਵਿਧਾਨ ਸਭਾ ਹਲਕਾ ਰਾਜਪੁਰਾ ਤੋਂ। ਤਾਂ ਦੱਸ ਦਈਏ ਕਿ 2007 ਵਿੱਚ ਵਿਧਾਇਕ ਬਣੇ ਐਮਐਲਏ ਜਿਹੜੇ ਆ ਸਾਬਕਾ ਕੰਬੋਜ, ਤਾਂ ਉੱਥੇ ਹੀ ਉਹਨਾਂ ਵੱਲੋਂ ਇਹ ਸਫ਼ਰ ਸ਼ੁਰੂ ਕੀਤਾ ਜਾਂਦਾ ਹੈ ਤੇ 12 ਵਿੱਚ ਐਮਐਲਏ ਬਣਦੇ ਆ ਤੇ 17 ਵਿੱਚ ਐਮਐਲਏ ਜਿਹੜੇ ਆ ਹੈਟ੍ਰਿਕ ਮਾਰਦੇ ਆ ਉਹ ਜਿੱਤ ਦੀ। ਹਾਲਾਂਕਿ 22 ਵਿੱਚ ਉਹ ਇਲੈਕਸ਼ਨ ਰਾਜਪੁਰਾ ਤੋਂ ਹਾਰ ਜਾਂਦੇ ਆ, ਪਰ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਰਾਜਪੁਰਾ ਤੋਂ। ਤਾਂ ਉੱਥੇ ਹੀ ਜੇਕਰ ਉਹਨਾਂ ਦੀਆਂ ਚਰਚਾਵਾਂ ਬਾਰੇ ਗੱਲ ਕਰੀ ਜਾਵੇ ਕਿ ਉਹਨਾਂ ਬਾਰੇ ਕਿਉਂ ਗੱਲਬਾਤ ਕੀਤੀ ਜਾ ਰਹੀ ਹੈ ਜਾਂ ਉਹਨਾਂ ਨੂੰ ਕਿਉਂ ਚੁਣਿਆ ਜਾ ਸਕਦਾ ਹੈ ਕਾਂਗਰਸ ਪਾਰਟੀ ਵੱਲੋਂ, ਤਾਂ ਇੱਥੇ ਇੱਕ ਇਸ ਵਾਰ ਜਿਹੜਾ OBC cadre ਦੀ ਗੱਲ ਕਰੀਏ, ਉਸ ਤੇ ਵੱਡਾ ਜਿਹੜਾ ਦਾਅ ਖੇਡਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਕਾਂਗਰਸ ਪਾਰਟੀ OBC ਚਿਹਰਾ ਜਿਹੜਾ ਕਾਂਗਰਸ ਪਾਰਟੀ ਦਾ ਲੋਕ ਸਭਾ ਹਲਕਾ ਪਟਿਆਲਾ ਤੋਂ ਉਤਾਰ ਸਕਦੀ ਹੈ।
ਕਿਉਂ ਲੋੜ ਪਈ OBC ਚਿਹਰੇ ਦੀ, ਕਿਉਂ ਇਸ ਤੇ ਗੱਲਬਾਤ ਚੱਲ ਰਹੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਦੱਸ ਦਈਏ ਕਿ BJP ਨੇ ਜੋ ਪਹਿਲੀ 195 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ, ਉਸ ਵਿੱਚ ਜ਼ਿਆਦਾਤਰ ਗਿਣਤੀ OBC ਜਿਹੜੇ ਪਰਿਵਾਰਕ ਮੈਂਬਰਾਂ ਨਾਲ ਸੰਬੰਧ ਰੱਖਦੇ ਆ, ਉਹਨਾਂ ਉਮੀਦਵਾਰਾਂ ਨੂੰ ਟਿਕਟ ਦਿੱਤੀ ਗਈ ਹੈ ਲੋਕ ਸਭਾ ਦੀ। OBC ਦਾ ਸ਼ਬਦ ਕਿਵੇਂ ਜਿਹੜਾ ਉੱਭਰ ਕੇ ਇਸ ਚੋਣਾਂ 'ਚ ਸਾਹਮਣੇ ਆ ਰਿਹਾ, ਉਹ ਵੀ ਦੱਸ ਦਈਏ। ਰਾਹੁਲ ਗਾਂਧੀ ਵੱਲੋਂ ਵੱਡੇ ਪੱਧਰ ਤੇ ਚਰਚਾ ਛੇੜੀ ਹੋਈ ਹੈ ਕਿ ਜਿਹੜੇ ਆ ਵੱਖ-ਵੱਖ ਰਾਖਵਾਂਕਰਨ ਦਿੱਤੇ ਹੋਏ ਆ, ਤਾਂ ਉੱਥੇ ਹੀ OBC ਦਾ ਵੱਡਾ ਜਿਹੜਾ ਰਾਖਵਾਂਕਰਨ ਹੈ ਉਹ ਦੇਣਾ ਚਾਹੀਦਾ, ਜਾਤੀ ਗਣਨਾ ਜਿਹੜੀ ਉਹ ਹੋਣੀ ਚਾਹੀਦੀ ਆ। ਇਹ ਜਿਹੜਾ ਖੂਬ ਗੂੰਜ ਰਿਹਾ ਪੂਰੇ ਦੇਸ਼ ਵਿੱਚ ਮੁੱਦਾ, ਤੇ ਉਸ ਦੇ ਚੱਲਦਿਆਂ ਹੁਣ ਇਸ ਕਰਕੇ ਜਿਹੜੀਆਂ ਗੱਲਾਂ ਛਿੜੀਆਂ ਹੋਈਆਂ ਨੇ ਕਿ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੂੰ OBC ਚਿਹਰੇ ਵਜੋਂ ਜਿਹੜੀ ਆ ਲੋਕ ਸਭਾ ਦੀ ਸੀਟ ਆ ਜਿਹੜੀ ਉਹ ਪਟਿਆਲਾ ਤੋਂ ਦਿੱਤੀ ਜਾ ਸਕਦੀ ਹੈ। ਅੱਗੇ ਚੱਲਦੇ ਹਾਂ ਤਾਂ ਅੱਗੇ ਗੱਲ ਕਰਦੇ ਹਾਂ ਵਿਜੇ ਇੰਦਰ ਸਿੰਗਲਾ। ਕਾਂਗਰਸ ਪਾਰਟੀ ਦਾ ਜੇਕਰ ਹੁਣ ਦੀ ਗੱਲ ਕਰੀਏ, ਜੋ ਲੋਕਾਂ ਵਿੱਚ ਗੱਲਬਾਤ ਚੱਲ ਰਹੀ ਹੈ, ਤਾਂ ਪਟਿਆਲਾ ਜ਼ਿਲ੍ਹੇ ਵਿੱਚ ਅਤੇ ਸੰਗਰੂਰ ਜ਼ਿਲ੍ਹੇ ਵਿੱਚ ਵੱਡੇ ਚਿਹਰੇ ਵਿੱਚੋਂ ਦੇਖੇ ਜਾਂਦੇ ਆ ਵਿਜੇ ਇੰਦਰ ਸਿੰਗਲਾ, ਕਿਉਂਕਿ ਉਹ ਮੰਤਰੀ ਰਹਿ ਚੁੱਕੇ ਆ, MP ਆ ਜਿਹੜੇ ਆ ਉਹ ਲੋਕ ਸਭਾ ਦੀ ਸੀਟ ਪਹਿਲਾਂ ਲੜ ਚੁੱਕੇ ਆ ਸੰਗਰੂਰ ਤੋਂ, ਤਾਂ ਇਸ ਵਾਰ ਜਿਹੜਾ ਪਟਿਆਲਾ ਸੀਟ ਦੇ ਲਈ ਫਿਰ ਉਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤਾਂ ਪਟਿਆਲਾ ਸੀਟ ਤੇ ਕਿਉਂ ਹੀ ਚਰਚਾ ਦਾ ਵਿਸ਼ਾ ਬਣੇ, ਇਹ ਵੀ ਇੱਕ ਵੱਡਾ ਸਵਾਲ ਹੈ। ਤਾਂ ਉਹ ਵੀ ਦੱਸ ਦਿੰਨੇ ਆ ਕਿ ਕਾਂਗਰਸ ਪਾਰਟੀ ਇਸ ਵਾਰ ਜਿਹੜੇ ਆ ਪਟਿਆਲਾ ਸੀਟ ਤੋਂ ਖੁੱਲ੍ਹ ਕੇ ਜਿਹੜੇ ਆ ਉਮੀਦਵਾਰ ਜਿਹੜੇ ਲਿਆਉਣ ਦੀਆਂ ਚਰਚਾਵਾਂ ਕਿਉਂ ਛਿੜ ਰਹੀਆਂ ਨੇ। ਤਾਂ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ MP ਨੇ ਜੋ ਪ੍ਰਨੀਤ ਕੌਰ, ਜੋ ਮੌਜੂਦਾ ਸਮੇਂ MP ਨੇ, ਉਹਨਾਂ ਦੀਆਂ ਚਰਚਾਵਾਂ ਚੱਲ ਰਹੀਆਂ, ਉਹਨਾਂ ਬਾਰੇ ਗੱਲਬਾਤ ਚੱਲ ਰਹੀ ਹੈ ਕਿ ਉਹ ਜਲਦ ਹੀ BJP 'ਚ ਸ਼ਾਮਲ ਹੋ ਕੇ BJP ਵੱਲੋਂ ਲੋਕ ਸਭਾ ਦੀ ਜਿਹੜੀ ਚੋਣ ਹੈ ਉਹ ਪਟਿਆਲਾ ਤੋਂ ਲੜ ਸਕਦੇ ਨੇ। ਤਾਂ ਅਜਿਹੇ ਵਿੱਚ ਹੁਣ ਜਿਹੜਾ ਮੈਦਾਨ ਆ ਖੁੱਲ੍ਹਾ ਮੈਦਾਨ ਹੈ, ਇਸ ਕਰਕੇ ਹੁਣ ਵੱਖ-ਵੱਖ ਜਿਹੜੇ ਆ ਕਿਆਸਰਾਈਆਂ, ਵੱਖ-ਵੱਖ ਜਿਹੜੇ ਆ ਅੰਦਾਜ਼ੇ ਲਗਾਏ ਜਾ ਰਹੇ ਆ ਲੋਕਾਂ ਵੱਲੋਂ ਤੇ ਖਾਸ ਕਰਕੇ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ। ਤਾਂ ਅਜਿਹੇ ਵਿੱਚ ਹੁਣ ਵਿਜੇ ਇੰਦਰ ਸਿੰਗਲਾ ਤੇ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ। ਤਾਂ ਦੱਸ ਦਈਏ ਕਿ ਵਿਜੇ ਇੰਦਰ ਸਿੰਗਲਾ ਵੱਲੋਂ ਸੰਗਰੂਰ ਵਿੱਚ ਮੰਤਰੀ ਰਹਿੰਦੇ ਆ, ਵੱਡੇ ਪੱਧਰ ਤੇ ਕੰਮ ਕਰਵਾਏ ਗਏ ਨੇ, ਮਿੰਨੀ PGI ਉੱਥੇ ਬਣਵਾਈ ਹੋਈ ਹੈ, ਜਿਸ ਕਰਕੇ ਉਹ ਖੂਬ ਸੰਗਰੂਰ 'ਚ ਤਾਂ ਉਹਨਾਂ ਦਾ ਜਿਹੜਾ ਨਾਮ ਗੂੰਜ ਰਿਹਾ, ਤਾਂ ਹੁਣ ਉਹਨਾਂ ਤੇ ਚਰਚਾ ਜਿਹੜੀ ਪਟਿਆਲਾ ਵਿੱਚ ਵੀ ਚੱਲ ਰਹੀ ਹੈ, ਤਾਂ ਉਹਨਾਂ ਤੇ ਵੀ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਅਤੇ ਉਹਨਾਂ ਦਾ ਵੀ ਨਾਂ ਜਿਹੜਾ ਲਿਸਟ 'ਚ ਸਾਹਮਣੇ ਆ ਰਿਹਾ ਕਿ ਉਹਨਾਂ ਨੂੰ ਵੀ ਪਟਿਆਲਾ ਦੀ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਉਮੀਦਵਾਰ ਬਣਾ ਸਕਦੀ ਹੈ। ਤਾਂ ਅੱਗੇ ਵਧਦੇ ਹਾਂ ਤਾਂ ਅੱਗੇ ਗੁਰਸ਼ਰਨ ਕੌਰ ਰੰਧਾਵਾ ਮਹਿਲਾ ਕਾਂਗਰਸ ਪ੍ਰਧਾਨ ਨੇ ਪੰਜਾਬ ਦੇ, ਤਾਂ ਇਹਨਾਂ ਦਾ ਵੀ ਨਾਮ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਹੁਣ ਗੁਰਸ਼ਰਨ ਕੌਰ ਰੰਧਾਵਾ ਦਾ ਨਾਮ ਹੈ, ਉਹ ਕਿਵੇਂ ਚਰਚਾ ਦਾ ਵਿਸ਼ਾ ਬਣ ਰਿਹਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਜਿਹੜੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਭਾਰਤ ਜੋੜੋ ਯਾਤਰਾ ਕੀਤੀ ਜਾ ਰਹੀ ਹੈ, ਵੱਖ-ਵੱਖ ਯਾਤਰਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਹੋਰ ਤਰ੍ਹਾਂ ਜਿਹੜੇ ਆ ਪ੍ਰੋਗਰਾਮ ਚਲਾਏ ਜਾ ਰਹੇ ਆ, ਤਾਂ ਅਜਿਹੇ ਵਿੱਚ ਕਾਂਗਰਸ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਵੱਧ ਤੋਂ ਵੱਧ ਪਹਿਲ ਹੈ ਜਿਹੜੀ ਉਹ ਜਿਹੜੀ ਆ ਮਹਿਲਾਵਾਂ ਨੂੰ ਦੇਵਾਂਗੇ, ਜਿਸ ਕਰਕੇ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਮਹਿਲਾਵਾਂ ਦੇ ਲਈ ਇੱਕ ਜਿਹੜਾ ਬਿੱਲ ਹੈ ਉਹ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ ਅਤੇ ਉਸ ਦੇ ਚੱਲਦਿਆਂ ਉਸ ਸਮੇਂ ਇਹ ਚਰਚਾ ਦਾ ਵਿਸ਼ਾ ਬਣ ਗਿਆ ਕਿ ਕਾਂਗਰਸ ਪਾਰਟੀ ਮਹਿਲਾਵਾਂ ਦੇ ਲਈ ਕੀ ਕਰੇਗੀ। ਤਾਂ ਉਧਰ ਹੁਣ ਕਾਂਗਰਸ ਪਾਰਟੀ ਦੇ ਜਿਹੜੇ ਆ ਚਰਚਾ ਦਾ ਵਿਸ਼ਾ ਚੱਲ ਰਿਹਾ, ਕਾਂਗਰਸ ਪਾਰਟੀ ਵੱਲੋਂ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਮਹਿਲਾਵਾਂ ਨੂੰ ਵੱਧ ਸੀਟਾਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਤਾਂ ਇਸ ਕਰਕੇ ਇੱਕ ਪਾਸੇ ਤਾਂ ਗੁਰਸ਼ਰਨ ਕੌਰ ਰੰਧਾਵਾ ਨੇ ਜੋ ਉਹ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ, ਤਾਂ ਇਸ ਕਰਕੇ ਉਹਨਾਂ ਦਾ ਨਾਮ ਹੁਣ ਇੱਥੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਉਹ ਪਟਿਆਲੇ ਜ਼ਿਲ੍ਹੇ ਤੋਂ ਹੀ ਬਿਲੋਂਗ ਕਰਦੇ ਆ। ਤੇ ਉੱਥੇ ਹੀ ਜੇਕਰ ਗੱਲ ਕਰੀਏ ਕਿ ਗੁਰਸ਼ਰਨ ਕੌਰ ਰੰਧਾਵਾ ਨੂੰ ਜੇਕਰ ਟਿਕਟ ਨਹੀਂ ਮਿਲਦੀ ਜਾਂ ਫਿਰ ਇਹਨਾਂ ਦਾ ਨਾਮ ਕਿਉਂ ਚਰਚਾ ਦਾ ਵਿਸ਼ਾ ਬਣਿਆ, ਤਾਂ ਇਸ ਕਰਕੇ ਵੀ ਹੈ ਕਿ ਜੇਕਰ ਮਹਿਲਾ ਪ੍ਰਧਾਨ ਨੂੰ ਹੀ ਜੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਦਿੱਤੀ ਜਾਂਦੀ, ਤਾਂ ਹਾਲਾਂਕਿ ਉਹਨਾਂ ਨੂੰ ਪ੍ਰਧਾਨ ਲਗਾਇਆ ਹੋਇਆ ਪੂਰੇ ਪੰਜਾਬ ਦਾ ਕਾਂਗਰਸ ਵੱਲੋਂ, ਪਰ ਉੱਥੇ ਹੀ ਜੇਕਰ ਸਿਆਸੀ ਤੌਰ ਤੇ ਦੇਖੀਏ ਤਾਂ ਚੋਣਾਂ ਦੇ ਦੌਰ ਤੇ ਦੇਖੀਏ ਕਿ ਚੋਣਾਂ ਦੇ ਦੌਰ 'ਚ ਕੀ ਕੁਝ ਕਿਸੇ ਨੂੰ ਦਿੱਤਾ ਜਾਏਗਾ, ਤਾਂ ਉਹਨਾਂ ਦਾ ਨਾਮ ਅੱਗੇ ਚੱਲ ਰਿਹਾ ਹੈ ਕਿ ਗੁਰਸ਼ਰਨ ਕੌਰ ਰੰਧਾਵਾ ਨੂੰ ਵੀ ਉਮੀਦਵਾਰ ਐਲਾਨਿਆ ਜਾ ਸਕਦਾ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਸੀਟ ਪਟਿਆਲਾ ਤੋਂ। ਅੱਗੇ ਗੱਲ ਕਰਦੇ ਹਾਂ ਡਾਕਟਰ ਧਰਮਵੀਰ ਗਾਂਧੀ, ਤਾਂ ਸਾਬਕਾ ਐਮਪੀ ਨੇ ਡਾਕਟਰ ਧਰਮਵੀਰ ਗਾਂਧੀ ਅਤੇ ਉਹਨਾਂ ਦੇ ਬਾਰੇ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ ਅਤੇ ਜਲਦ ਹੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਤਾਂ ਉਹਨਾਂ ਤੇ ਕੀ ਨਜ਼ਰ ਟਿਕੀ ਕਾਂਗਰਸ ਪਾਰਟੀ ਦੇ, ਇਸ ਤੇ ਵੀ ਚਰਚਾ ਕਰ ਲੈਂਦੇ ਆ। ਤਾਂ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਜਿਹੜੀ ਭਾਰਤ ਜੋੜੋ ਯਾਤਰਾ ਸੀ ਰਾਹੁਲ ਗਾਂਧੀ ਦੀ, ਤਾਂ ਉਸ ਸਮੇਂ ਸਵਾਗਤ ਵਜੋਂ ਪਹੁੰਚੇ ਸੀ ਡਾਕਟਰ ਧਰਮਵੀਰ ਗਾਂਧੀ ਅਤੇ ਉੱਥੋਂ ਚਰਚਾਵਾਂ ਚੱਲੀਆਂ ਹੋਈਆਂ ਨੇ ਕਿ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਆ ਡਾਕਟਰ ਧਰਮਵੀਰ ਗਾਂਧੀ। ਹਾਲਾਂਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਐਲਾਨ ਨਹੀਂ ਕੀਤਾ ਗਿਆ, ਹਾਲੇ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਬਿਆਨ ਤੱਕ ਵੀ ਨਹੀਂ ਦਿੱਤਾ ਗਿਆ, ਪਰ ਜੋ ਚਰਚਾਵਾਂ ਚੱਲ ਰਹੀਆਂ ਨੇ, ਗੱਲਬਾਤ ਲੋਕਾਂ ਵਿੱਚ ਜਾਰੀ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਜੇਕਰ ਗੱਲ ਕਰੀਏ ਕਿ ਜਦੋਂ ਮੁੱਖ ਮੰਤਰੀ ਸਨ ਚਰਨਜੀਤ ਸਿੰਘ ਚੰਨੀ, ਤਾਂ ਭਦੌੜ ਵਿੱਚ ਵੱਡੀ ਰੈਲੀ ਕੀਤੀ ਗਈ ਸੀ, ਤਾਂ ਉੱਥੇ ਵੀ ਨਜ਼ਰ ਆਏ ਸੀ ਡਾਕਟਰ ਧਰਮਵੀਰ ਗਾਂਧੀ, ਜਿਸ ਕਰਕੇ ਡਾਕਟਰ ਧਰਮਵੀਰ ਗਾਂਧੀ ਤੇ ਵੀ ਵੱਡੀਆਂ ਜਿਹੜੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤਾਂ ਹੁਣ ਇੱਥੇ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰਕਾਰ ਡਾਕਟਰ ਧਰਮਵੀਰ ਗਾਂਧੀ ਨੂੰ ਕਿਉਂ ਉਮੀਦਵਾਰ ਬਣਾਇਆ ਜਾ ਸਕਦਾ ਜਾਂ ਕਾਂਗਰਸ ਪਾਰਟੀ ਕਿਉਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਵਿੱਚ ਜੋ ਜਾਣਕਾਰੀ ਮਿਲ ਰਹੀ ਹੈ ਉਹ ਇਹ ਹੈ ਕਿ ਪੇਂਡੂ ਤੌਰ ਤੇ ਜੇਕਰ ਪੇਂਡੂ ਵੋਟ ਦੀ ਗੱਲ ਕਰੀਏ ਤਾਂ ਉੱਥੇ ਡਾਕਟਰ ਧਰਮਵੀਰ ਗਾਂਧੀ ਦਾ ਵੱਡਾ ਕੈਡਰ ਹੈ, ਕਿਉਂਕਿ ਐਮਪੀ ਜੋ ਕਿ ਮੌਜੂਦਾ ਸਮੇਂ ਨੇ ਪ੍ਰਨੀਤ ਕੌਰ, ਉਹਨਾਂ ਨੂੰ 2014 ਵਿੱਚ ਡਾਕਟਰ ਧਰਮਵੀਰ ਗਾਂਧੀ ਨੇ ਹਰਾਇਆ ਸੀ ਅਤੇ ਵੱਡੀ ਜਿੱਤ ਦਰਜ ਕੀਤੀ ਸੀ। ਅਤੇ ਉਸ ਸਮੇਂ ਇਹ ਵੱਡੀ ਸਵਾਲ ਸੀਗਾ ਕਿ ਕਾਂਗਰਸ ਪਾਰਟੀ ਦੇ ਮੌਜੂਦਾ ਐਮਪੀ ਨੂੰ ਹਰਾਣਾ ਇੱਕ ਆਮ ਆਦਮੀ ਪਾਰਟੀ ਦੀ ਵਿੱਚ ਜੁਆਇਨ ਕਰਕੇ ਅਤੇ ਕੁਝ ਸਮੇਂ ਵਿੱਚ ਹੀ ਇੰਨੀ ਹਵਾ ਬਣਾ ਦੇਣੀ ਕਿ ਇੱਕ ਮੌਜੂਦਾ ਐਮਪੀ ਨੂੰ ਮਾਤ ਦਿੱਤੀ ਜਾ ਸਕੇ। ਤਾਂ ਐਮਪੀ ਵਜੋਂ ਜਿਹੜੇ ਆ ਚੋਣ ਜਿੱਤੇ ਸਨ ਡਾਕਟਰ ਧਰਮਵੀਰ ਗਾਂਧੀ ਅਤੇ ਉਹਨਾਂ ਦਾ ਜਿਹੜਾ ਡਾਕਟਰੀ ਜਿਹੜਾ ਰੁਤਬਾ ਹੈ ਜਾਂ ਡਾਕਟਰੀ ਉਹਨਾਂ ਕੋਲ ਮਹਿਕਮਾ ਜਾਂ ਸੀਗਾ ਅਤੇ ਉਹ ਉਹਨਾਂ ਦਾ ਜਿਹੜਾ ਆਪਣਾ ਕੰਮਕਾਰ ਹੈ, ਉਸ ਦੇ ਆਧਾਰ ਤੇ ਵੀ ਉਹਨਾਂ ਦਾ ਜਿਹੜਾ ਵੱਡਾ ਨਾਂ ਹੈ, ਕਿਉਂਕਿ ਬਹੁਤ ਸਾਰੇ ਲੋਕ ਖਾਸ ਕਰਕੇ ਪਿੰਡਾਂ ਦੀ ਗੱਲ ਕਰੀਏ ਉਹ ਡਾਕਟਰ ਧਰਮਵੀਰ ਗਾਂਧੀ ਨਾਲ ਟੱਚ 'ਚ ਰਹਿੰਦੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਵੱਲੋਂ ਦਵਾਈ ਜਿਹੜੀ ਆ ਉਹ ਡਾਕਟਰ ਧਰਮਵੀਰ ਗਾਂਧੀ ਵੱਲੋਂ ਸਿਹਤ ਪ੍ਰਤੀ ਲਈ ਜਾਂਦੀ ਆ। ਇਸ ਕਰਕੇ ਡਾਕਟਰ ਧਰਮਵੀਰ ਗਾਂਧੀ ਸਿਹਤ ਪ੍ਰਤੀ ਤਾਂ ਜਿਹੜੇ ਆ ਵੱਡਾ ਨਾਮ ਹੈ ਉਹਨਾਂ ਦਾ ਪੇਂਡੂ ਖੇਤਰ ਵਿੱਚ, ਤਾਂ ਸਿਆਸੀ ਖੇਤਰ ਵਿੱਚ ਵੀ ਉਹਨਾਂ ਦਾ ਨਾਮ ਹੁਣ ਜਿਹੜਾ ਪੂਰੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤਾਂ ਡਾਕਟਰ ਧਰਮਵੀਰ ਗਾਂਧੀ ਤੇ ਵੀ ਵੱਡੀਆਂ ਚਰਚਾਵਾਂ ਚੱਲ ਰਹੀਆਂ ਨੇ, ਵੱਡੀ ਗੱਲਬਾਤ ਚੱਲ ਰਹੀ ਹੈ। ਤਾਂ ਇਹ ਸੀ ਪਟਿਆਲਾ ਦੀ ਲੋਕ ਸਭਾ ਸੀਟ, ਖਾਸ ਕਰਕੇ ਕਾਂਗਰਸ ਪਾਰਟੀ ਵੱਲੋਂ ਕਿ ਕਿਹੜਾ ਉਮੀਦਵਾਰ ਦਾਅਵੇਦਾਰੀ ਜਾਂ ਜਿਹੜੀ ਪੱਕੀ ਹੋ ਸਕਦੀ ਹੈ। ਪ੍ਰੋਗਰਾਮ ਦਾ ਨਾਂ ਰੱਖਿਆ ਗਿਆ ਦਾਅਵੇਦਾਰ ਬਹੁਤ ਪਰ ਅਸਰਦਾਰ ਕੌਣ। ਇਸ ਦਾ ਮਤਲਬ ਇਹ ਹੈ ਕਿ ਦਾਅਵੇਦਾਰੀ ਹਰੇਕ ਠੋਕ ਰਿਹਾ, ਪਰ ਆਪਣੀ ਹੀ ਪਾਰਟੀ ਵਿੱਚ ਕਿਹੜਾ ਜ਼ਿਆਦਾ ਦਮ ਦਿਖਾਏਗਾ ਅਤੇ ਕਿਹੜਾ ਅਸਰਦਾਰ ਹੋਏਗਾ, ਕਿਉਂਕਿ ਪਾਰਟੀ ਤੋਂ ਉਹੀ ਜਿਹੜਾ ਟਿਕਟ ਲੈ ਕੇ ਆ ਸਕਦਾ ਹੈ ਜਿਹੜੇ ਦੀ ਜ਼ਿਆਦਾ ਦਾ ਜਿਹੜੀ ਆ ਅਸਰਦਾਰ ਹੋਏਗਾ। ਤਾਂ ਅਜਿਹੇ ਵਿੱਚ ਇਹ ਪ੍ਰੋਗਰਾਮ ਦਾ ਨਾਂ ਵੀ ਇਸ ਕਰਕੇ ਰੱਖਿਆ ਗਿਆ ਹੈ ਕਿ ਦਾਅਵੇਦਾਰ ਬਹੁਤ ਅਸਰਦਾਰ ਕੌਣ। ਜੇ ਇਹੀ ਹੋਰ ਕਿਸੇ ਪਾਰਟੀ ਦੇ ਸੰਬੰਧਿਤ ਉਮੀਦਵਾਰਾਂ ਨਾਲ ਲੈ ਕੇ ਮੁੜ ਤੋਂ ਪ੍ਰੋਗਰਾਮ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ On Air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਦਾਅਵੇਦਾਰ ਬਹੁਤ ਤੇ ਅਸਰਦਾਰ ਕੌਣ। ਇਸ ਪ੍ਰੋਗਰਾਮ ਰਾਹੀਂ ਅਸੀਂ ਉਹਨਾਂ ਸੀਟਾਂ ਦੀ ਗੱਲਬਾਤ ਕਰਾਂਗੇ ਲੋਕ ਸਭਾ ਦੀਆਂ ਚੋਣਾਂ ਦੇ ਲਈ, ਜਿਹੜੀਆਂ ਸੀਟਾਂ ਜਿਹੜੀਆਂ ਖੂਬ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਤੇ ਖਾਸ ਕਰਕੇ ਉਮੀਦਵਾਰਾਂ ਨੂੰ ਲੈ ਕੇ ਵੱਡਾ ਉਲਟਫੇਰ ਜਾਂ ਵੱਡੀ ਭਗਦੜ ਜਿਹੜੀ ਆ ਮਚੀ ਹੋਈ ਹੈ। ਤਾਂ ਅਜਿਹੇ ਵਿੱਚ ਪਹਿਲੀ ਸੀਟ ਦੀ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਪਟਿਆਲਾ ਲੋਕ ਸਭਾ ਸੀਟ ਤੋਂ, ਜਾਣੀ ਕਿ ਇੱਥੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ ਉਹ ਕੌਣ ਹੋ ਸਕਦਾ ਹੈ, ਕਿਸ ਤੇ ਹੁਣ ਚਰਚਾ ਛਿੜੀ ਹੋਈ ਹੈ, ਉਸ ਸੰਬੰਧੀ ਗੱਲਬਾਤ ਕਰਾਂਗੇ। ਤਾਂ ਸ਼ੁਰੂਆਤ ਕਰਦੇ ਹਾਂ, ਦੱਸਦੇ ਹਾਂ ਕਿ ਅਮਿਤ ਬਾਵਾ ਜੋ ਕਿ ਕਾਂਗਰਸ ਦੇ ਬੁਲਾਰੇ ਨੇ, ਉਹਨਾਂ ਤੇ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕਾਂਗਰਸ ਪਾਰਟੀ ਐਮਪੀ ਦੀ ਸੀਟ ਹੈ ਜਿਹੜੀ ਲੋਕ ਸਭਾ ਦੀ, ਉਹ ਉਮੀਦਵਾਰ ਦੇ ਲਈ ਜਿਹੜੇ ਆ ਅਮਿਤ ਬਾਵਾ ਨੂੰ ਇੱਥੋਂ ਉਤਾਰ ਸਕਦੀ ਹੈ। ਤਾਂ ਇਸ ਤੇ ਚਰਚਾ ਕਿਉਂ ਛਿੜੀ ਉਹ ਵੀ ਤੁਹਾਨੂੰ ਦੱਸ ਦਿੰਨੇ ਆ।
ਤਾਂ ਗੱਲਾਂ ਚੱਲੀਆਂ ਹੋਈਆਂ ਨੇ ਕਿ ਅਮਿਤ ਬਾਵਾ ਨੇ ਜੋ ਉਹ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕ ਨੇ, ਜਾਣੀ ਕਿ ਸਿੱਧੀ ਸਿੱਧੀ ਗੱਲ ਕਹਿ ਲਈਏ ਕਿ ਕਾਂਗਰਸ ਹਾਈ ਕਮਾਨ ਨਾਲ ਸਿੱਧੀ ਗੱਲਬਾਤ ਹੈ ਅਮਿਤ ਬਾਵਾ ਦੀ। ਇਸ ਕਰਕੇ ਉਹਨਾਂ ਤੇ ਵੱਡੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਉਹਨਾਂ ਨੂੰ ਉਮੀਦਵਾਰ ਉਤਾਰਿਆ ਜਾ ਸਕਦਾ ਪਟਿਆਲਾ ਦੀ ਲੋਕ ਸਭਾ ਸੀਟ ਤੋਂ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਕਿ ਅਮਿਤ ਬਾਵਾ ਹਾਲਾਂਕਿ ਉਹ ਇੰਨਾ ਜਿਹੜੇ ਆ ਪਟਿਆਲਾ ਸੀਟ ਤੇ ਵਿਚਰੇ ਨਹੀਂ, ਕਿਉਂਕਿ ਲੋਕਾਂ ਵਿੱਚ ਵਿਚਰਨਾ, ਫੇਸ ਬਣਾਉਣਾ ਇੱਕ ਵੱਡੀ ਜਿਹੜੀ ਆ ਗੱਲ ਹੁੰਦੀ ਆ ਚੋਣ ਲੜਨ ਦੇ ਲਈ। ਉਸ ਤੇ ਵੀ ਗੱਲਾਂ ਚੱਲ ਰਹੀਆਂ ਨੇ ਕਿ ਭਾਈ ਉਹਨਾਂ ਨੂੰ ਤਾਂ ਪਟਿਆਲਾ ਵਿੱਚ ਜਿਹੜਾ ਕੋਈ ਖਾਸ ਤੌਰ ਤੇ ਨਹੀਂ ਜਿਹੜੀ ਉਹਨਾਂ ਦੀ ਪਹਿਚਾਣ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਤੇ ਇਹ ਵੀ ਸਵਾਲ ਖੜੇ ਕਰ ਦਿੰਦੇ ਆ ਲੋਕ ਕਿ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰੇ ਜਾਂਦੇ ਆ ਕਾਂਗਰਸ ਪਾਰਟੀ ਦੇ, ਤਾਂ ਕਰਕੇ ਕਈ ਵਾਰ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਹੁਣ ਚਰਚਾਵਾਂ ਚੱਲੀਆਂ ਹੋਈਆਂ ਨੇ ਕਿ ਅਮਿਤ ਬਾਵਾ ਨੂੰ ਵੀ ਇੱਥੋਂ ਚੋਣ ਲੜਾਈ ਜਾ ਸਕਦੀ ਹੈ। ਅੱਗੇ ਵਧਦੇ ਹਾਂ ਤਾਂ ਸਾਬਕਾ ਐਮਐਲਏ ਨੇ ਹਰਦਿਆਲ ਸਿੰਘ ਕੰਬੋਜ, ਜੋ ਕਿ ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ ਵਿਧਾਨ ਸਭਾ ਹਲਕਾ ਰਾਜਪੁਰਾ ਤੋਂ। ਤਾਂ ਦੱਸ ਦਈਏ ਕਿ 2007 ਵਿੱਚ ਵਿਧਾਇਕ ਬਣੇ ਐਮਐਲਏ ਜਿਹੜੇ ਆ ਸਾਬਕਾ ਕੰਬੋਜ, ਤਾਂ ਉੱਥੇ ਹੀ ਉਹਨਾਂ ਵੱਲੋਂ ਇਹ ਸਫ਼ਰ ਸ਼ੁਰੂ ਕੀਤਾ ਜਾਂਦਾ ਹੈ ਤੇ 12 ਵਿੱਚ ਐਮਐਲਏ ਬਣਦੇ ਆ ਤੇ 17 ਵਿੱਚ ਐਮਐਲਏ ਜਿਹੜੇ ਆ ਹੈਟ੍ਰਿਕ ਮਾਰਦੇ ਆ ਉਹ ਜਿੱਤ ਦੀ। ਹਾਲਾਂਕਿ 22 ਵਿੱਚ ਉਹ ਇਲੈਕਸ਼ਨ ਰਾਜਪੁਰਾ ਤੋਂ ਹਾਰ ਜਾਂਦੇ ਆ, ਪਰ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਰਾਜਪੁਰਾ ਤੋਂ। ਤਾਂ ਉੱਥੇ ਹੀ ਜੇਕਰ ਉਹਨਾਂ ਦੀਆਂ ਚਰਚਾਵਾਂ ਬਾਰੇ ਗੱਲ ਕਰੀ ਜਾਵੇ ਕਿ ਉਹਨਾਂ ਬਾਰੇ ਕਿਉਂ ਗੱਲਬਾਤ ਕੀਤੀ ਜਾ ਰਹੀ ਹੈ ਜਾਂ ਉਹਨਾਂ ਨੂੰ ਕਿਉਂ ਚੁਣਿਆ ਜਾ ਸਕਦਾ ਹੈ ਕਾਂਗਰਸ ਪਾਰਟੀ ਵੱਲੋਂ, ਤਾਂ ਇੱਥੇ ਇੱਕ ਇਸ ਵਾਰ ਜਿਹੜਾ OBC cadre ਦੀ ਗੱਲ ਕਰੀਏ, ਉਸ ਤੇ ਵੱਡਾ ਜਿਹੜਾ ਦਾਅ ਖੇਡਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਕਾਂਗਰਸ ਪਾਰਟੀ OBC ਚਿਹਰਾ ਜਿਹੜਾ ਕਾਂਗਰਸ ਪਾਰਟੀ ਦਾ ਲੋਕ ਸਭਾ ਹਲਕਾ ਪਟਿਆਲਾ ਤੋਂ ਉਤਾਰ ਸਕਦੀ ਹੈ। ਕਿਉਂ ਲੋੜ ਪਈ OBC ਚਿਹਰੇ ਦੀ, ਕਿਉਂ ਇਸ ਤੇ ਗੱਲਬਾਤ ਚੱਲ ਰਹੀ ਹੈ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਤਾਂ ਦੱਸ ਦਈਏ ਕਿ ਬੀਜੇਪੀ ਨੇ ਜੋ ਪਹਿਲੀ 195 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ, ਉਸ ਵਿੱਚ ਜ਼ਿਆਦਾਤਰ ਗਿਣਤੀ OBC ਜਿਹੜੇ ਪਰਿਵਾਰਕ ਮੈਂਬਰਾਂ ਨਾਲ ਸੰਬੰਧ ਰੱਖਦੇ ਆ, ਉਹਨਾਂ ਉਮੀਦਵਾਰਾਂ ਨੂੰ ਟਿਕਟ ਦਿੱਤੀ ਗਈ ਹੈ ਲੋਕ ਸਭਾ ਦੀ। OBC ਦਾ ਸ਼ਬਦ ਕਿਵੇਂ ਜਿਹੜਾ ਉੱਭਰ ਕੇ ਇਸ ਚੋਣਾਂ 'ਚ ਸਾਹਮਣੇ ਆ ਰਿਹਾ, ਉਹ ਵੀ ਦੱਸ ਦਈਏ। ਰਾਹੁਲ ਗਾਂਧੀ ਵੱਲੋਂ ਵੱਡੇ ਪੱਧਰ ਤੇ ਚਰਚਾ ਛੇੜੀ ਹੋਈ ਹੈ ਕਿ ਜਿਹੜੇ ਆ ਵੱਖ-ਵੱਖ ਰਾਖਵੇਂਕਰਨ ਦਿੱਤੇ ਹੋਏ ਆ, ਤਾਂ ਉੱਥੇ ਹੀ OBC ਦਾ ਵੱਡਾ ਜਿਹੜਾ ਰਾਖਵਾਂਕਰਨ ਹੈ ਉਹ ਦੇਣਾ ਚਾਹੀਦਾ, ਜਾਤੀ ਗਣਨਾ ਜਿਹੜੀ ਉਹ ਹੋਣੀ ਚਾਹੀਦੀ ਆ। ਇਹ ਜਿਹੜਾ ਖੂਬ ਗੂੰਜ ਰਿਹਾ ਪੂਰੇ ਦੇਸ਼ ਵਿੱਚ ਮੁੱਦਾ, ਤੇ ਉਸ ਦੇ ਚੱਲਦਿਆਂ ਹੁਣ ਇਸ ਕਰਕੇ ਜਿਹੜੀਆਂ ਗੱਲਾਂ ਛਿੜੀਆਂ ਹੋਈਆਂ ਨੇ ਕਿ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੂੰ OBC ਚਿਹਰੇ ਵਜੋਂ ਜਿਹੜੀ